ਤੇ ਗੰਦ ਬਹੁਤ ਜ਼ਿਆਦਾ ਹੋਣ ਕਾਰਨ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਤੇ ਜੀਸੀਓ ਸਾਹਿਬ ਨੂੰ ਮਿਲੇ। ਉਹਨਾਂ ਨੇ ਫਿਰ ਸਾਨੂੰ ਪਿੰਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਫ਼ ਸਫਾਈ ਕਰ ਦਿਓ। ਅਸੀਂ ਤਿੰਨ ਚਾਰ ਦਿਨ ਦੇ ਵਿੱਚ ਤੁਸੀਂ ਵੇਖਿਆ ਹੋਣਾ ਸਾਰੀ ਸਾਫ਼ ਸਫਾਈ ਜਿਹੜੀ ਆ ਅੱਧੀ ਨਾਲੋਂ ਜ਼ਿਆਦਾ ਕਰ ਚੁੱਕੇ ਹਾਂ। ਜਿੱਥੇ ਇੱਥੇ ਲੋਕ ਡਰਦੇ ਆਉਣ ਨੂੰ ਤਿਆਰ ਨਹੀਂ, ਤੁਸੀਂ ਵੇਖ ਰਹੇ ਹੋ ਸੈਰ ਕਰਨ ਨੂੰ ਕਿੰਨੀਆਂ ਬੀਬੀਆਂ, ਕਿੰਨੇ ਬੰਦੇ ਆ ਰਹੇ ਇੱਥੇ ਸੈਰ ਕਰਨ ਵਾਸਤੇ। ਜਿਹੜੀ Ferozpur ਦੀ ਟੌਪ ਦੀ ਜਗ੍ਹਾ ਹੈ ਸੈਰ ਕਰਨ ਵਾਸਤੇ, ਪਰ ਸਾਡੇ ਪ੍ਰਸ਼ਾਸਨ ਨੇ ਕਿਸੇ ਨੇ ਇਹਦੇ ਵੱਲ ਧਿਆਨ ਨਾ ਦੇਣ ਕਰਕੇ ਇਹ ਗੰਦਗੀ ਦਾ ਢੇਰ ਬਣ ਚੁੱਕਾ ਸੀ।
ਇਹ ਜਗ੍ਹਾ ਕਿਹੋ ਜਿਹੀ ਹੈ? ਤੁਸੀਂ ਕੀ ਹੈ ਇਹਨੂੰ ਦੇਖਦੇ ਹੋ? ਪਹਾੜੀਆਂ ਟਾਈਪ ਹੈ, ਕੀ ਹੈ?
ਇਹ ਜਿਹੜੀ ਇੱਕ ਪੁਰਾਣੇ ਜ਼ਮਾਨੇ ਦੀਆਂ ਜਿਹੜੀਆਂ ਪਹਾੜੀਆਂ ਬਣੀਆਂ ਹੋਈਆਂ ਅੰਗਰੇਜ਼ ਦੇ ਟਾਈਮ ਦੀਆਂ, ਉਦੋਂ ਵੀ ਸੈਰਗਾਹ ਸੀ। ਇਹੋ ਜਿਹੀਆਂ ਪਹਾੜੀਆਂ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ, ਜਿਹੜਾ ਪੁਰਾਣਾ ਇਤਿਹਾਸ ਆ ਸਾਡਾ ਇਹਨਾਂ ਪਹਾੜੀਆਂ ਦਾ ਜਿਹੜਾ।
ਤੁਸੀਂ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਸਰ ਜਿਹੜਾ ਪ੍ਰਸ਼ਾਸਨ ਆ ਇਹਨਾਂ ਪਹਾੜੀਆਂ ਵੱਲ ਖਾਸ ਧਿਆਨ ਦੇਵੇ, ਇਹਦੇ ਤੇ ਪੂਰੀ ਸਜਾਵਟ ਕਰੇ, ਫੁੱਲ ਬੂਟੇ ਲਾਵੇ, ਇੱਥੇ ਘਾਹ ਘੂ ਲੱਗਣ, ਇੱਥੇ ਸਾਰੇ ਛਾਉਣੀ ਸ਼ਹਿਰ Ferozpur ਦੇ ਸਾਰੇ ਜਣੇ ਆ ਕੇ ਇੱਥੇ ਨੌਜਵਾਨ ਦੌੜਾਂ ਲਾਉਣ, ਜਿਹੜੇ ਬਜ਼ੁਰਗ ਆ ਉਹ ਇੱਥੇ ਸੈਰ ਕਰਨ, ਕਿਉਂਕਿ ਇੱਥੇ ਜਦੋਂ ਇੱਥੋਂ ਦੀ ਹਵਾ ਹਵਾ ਬਹੁਤ ਵਧੀਆ ਤੇ ਸਾਫ਼ ਸੁਥਰੀ ਹੋ ਜਾਊਗੀ ਜਦੋਂ ਇਹ ਸਾਰੀ ਗੰਦਗੀ ਹਟ ਗਈ।
ਮੇਰਾ ਬਚਪਨ ਇੱਥੇ ਬੀਤਿਆ, ਪਚਵੰਜਾ ਦਾ ਮੇਰਾ ਜਨਮ ਹੈ ਤੇ ਇੱਥੇ ਸਾਡਾ ਇਕੱਲਾ ਘਰ ਹੁੰਦਾ ਸੀ। ਉਦੋਂ ਅਸੀਂ ਇੱਥੇ ਸੈਰ ਨੂੰ ਆਉਂਦੇ ਸੀ। ਇੰਡੀਆ ਦੀ ਹਾਕੀ ਦੇ ਟੀਮ ਦੇ ਜਿਹੜੇ ਖਿਡਾਰੀ ਸੀ ਨਾ, ਉਹ ਆਪਦੇ ਦੌੜ ਦੌੜ ਕੇ ਤੇ ਵਧੀਆ ਮਸਲ ਇੱਥੇ ਬਣਾਉਂਦੇ ਸੀ ਤੇ ਇੰਡੀਆ ਦੀ ਹਾਕੀ ਦੀ ਟੀਮ ਦੇ ਵਿੱਚ ਉਹਨਾਂ ਨੁਮਾਇੰਦਗੀ ਕੀਤੀ ਹੈ। ਵਧੀਆ ਵਧੀਆ ਖਿਡਾਰੀ ਆਉਂਦੇ ਸੀ। ਮਿਲਟਰੀ ਦੌੜ ਦੌੜ ਕੇ ਇੱਥੇ ਆਪਦੀ ਪੱਟਾਂ ਦੀ ਸ਼ਕਤੀ ਵਧਾਉਂਦੇ ਸੀ ਤੇ ਬੜਾ ਵਧੀਆ ਨੈਚੁਰਲ ਗਿਫਟ ਸੀ ਸਾਡੇ ਦੇ ਲਈ। ਪਰ ਸਾਡੀ ਸਰਕਾਰ ਨੇ ਇਸ ਨੈਚੁਰਲ ਗਿਫਟ ਵੱਲੇ ਕੋਈ ਖਿਆਲ ਹੀ ਨਹੀਂ ਕੀਤਾ। ਅੰਗਰੇਜ਼ਾਂ ਨੇ ਖਿਆਲ ਕੀਤਾ, ਜਿਹੜੀਆਂ ਉਹਨਾਂ ਦੇ ਟਾਈਮ ਦੀਆਂ ਸੱਤਰ ਸਾਲ ਹੋ ਗਏ ਸੜਕਾਂ ਇੱਥੇ ਬਣਾਈਆਂ, ਉਹ ਸੜਕਾਂ ਅੱਜ ਵੀ ਹਰੀ ਕਾਇਮ ਨੇ। ਤੇ ਸਾਨੂੰ ਇਸ ਵਧੀਆ ਵਿਰਸੇ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। Ferozepur ਦਾ ਐਂਟਰੀ ਪੁਆਇੰਟ ਹੈ। ਜਦੋਂ ਇੱਥੇ ਅਸੀਂ ਦਾਖਲ ਹੁੰਦੇ ਆ ਤੇ ਸਾਨੂੰ ਜੇ ਗੰਦਗੀ ਦੇ ਢੇਰ ਮਿਲਣਗੇ ਤੇ ਸ਼ਹੀਦਾਂ ਦੀ ਧਰਤੀ ਤੇ ਕੀ ਇੰਪ੍ਰੈਸ਼ਨ ਪਵੇਗਾ? ਇਸ ਕਰਕੇ ਸ਼ਹੀਦਾਂ ਦੀ ਧਰਤੀ ਨੂੰ ਸੱਚੀ ਸ਼ਰਧਾਂਜਲੀ ਇਹ ਆ, ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਸ ਥਾਂ ਨੂੰ ਸੁਧਾਰ ਲਿਆ ਜਾਵੇ, ਇੱਥੇ ਪਾਰਕ ਬਣਾਏ ਜਾਣ, ਸੈਰਗਾਹ ਚੰਗੀ ਬਣਾਈ ਜਾਵੇ ਤੇ ਇੱਥੇ Ferozepur ਛਾਉਣੀ ਤੇ ਇਲਾਕੇ ਤਾਕੇ ਦੇ ਸਾਰੇ ਲੋਕ ਜਿਹੜੇ ਇੱਥੇ ਸੈਰਾਂ ਲਈ ਆਉਣਗੇ। ਅੱਜ ਵੀ ਸਾਡੇ ਕੋਈ ਗੈਸਟ ਆਉਂਦਾ ਹੈ, ਕਹਿੰਦਾ ਮੈਨੂੰ ਪਹਾੜੀਆਂ ਤੇ ਲੈ ਕੇ ਚੱਲੋ। ਸਾਡੇ ਲਈ ਇਹ ਇੱਕ ਨੈਚੁਰਲ ਰਿਸੋਰਸ ਹੈ, ਸਾਡੇ ਲਈ ਵਰਦਾਨ ਹੈ। ਤੇ ਕਿਰਪਾ ਕਰਕੇ ਐਡਮਿਨਿਸਟ੍ਰੇਸ਼ਨ ਨੂੰ, ਸਿਵਲ ਐਡਮਿਨਿਸਟ੍ਰੇਸ਼ਨ ਨੂੰ ਤੇ ਮਿਲਟਰੀ ਐਡਮਿਨਿਸਟ੍ਰੇਸ਼ਨ ਨੂੰ ਵੀ, ਦੋਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਪਵਿੱਤਰ ਥਾਂ ਨੂੰ ਆਪਾਂ ਵਧੀਆ ਬਣਾ ਲਈਏ ਤਾਂ ਕਿ ਆਉਣ ਵਾਲੀਆਂ ਨਸਲਾਂ ਇਹਦਾ ਆਨੰਦ ਮਾਣ ਸਕਣ। ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
Master Buta Singh, lecturer English, retired.
ਬਹੁਤ ਵਧੀਆ ਮਹਿਸੂਸ ਹੋ ਰਿਹਾ। ਇੱਥੇ ਬਹੁਤ ਜ਼ਿਆਦਾ ਗੰਦਗੀ ਸੀਗੀ। ਅਸੀਂ ਇੱਥੇ ਸਾਰੀ ਕਲੋਨੀ ਨੇ, ਮਹੱਲੇ ਨੇ, ਸਾਰੇ ਲਾਗੇ ਬੰਨੇ ਨੇ ਮਿਲ ਕੇ ਸਫਾਈ ਕੀਤੀ ਆ ਕਿ ਸਾਨੂੰ ਹੁਣ ਇੱਥੇ ਸੈਰ ਕਰਨ ਵਾਸਤੇ ਸੈਰਗਾਹ ਬਣਾ ਕੇ ਦੇਣੀ ਚਾਹੀਦੀ ਹੈ, ਕਿ ਜਿਹੜੀ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਾਡੀ ਜਨਤਾ ਵਾਸਤੇ, ਸਾਡੇ ਬੱਚਿਆਂ ਵਾਸਤੇ ਇੱਥੇ ਸੈਰਗਾਹ ਬਣਾਈ ਜਾਏ ਕਿ ਜਿਹੜੀਆਂ ਗੰਦੀਆਂ ਬਿਮਾਰੀਆਂ ਨਾ ਫੈਲਣ, ਕੋਈ ਐਸੀ ਚੀਜ਼ ਨਾ ਹੋਵੇ ਜਿਸ ਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਵੇ।
ਤੁਸੀਂ ਇੱਥੇ ਰੋਜ਼ ਸੈਰ ਕਰਨ ਆਉਂਦੇ ਹੋ, ਕਿੰਨੇ ਕੁ ਜਣੇ ਆਉਂਦੇ ਹੋ ਸਰ?
ਅਸੀਂ ਸੈਰ ਕਰਨ ਆਉਂਦੇ ਹਾਂ, ਪਰ ਹੁਣ ਜੋ ਹਾਲਾਤ ਬਣੇ ਸੀਗੇ ਇਸ ਟਾਈਮ ਦੇ, ਉਸ ਦੇ ਹਾਲਾਤਾਂ ਮੁਤਾਬਕ ਤਾਂ ਸੈਰ ਕਰਨ ਵਾਲੀ ਕੋਈ ਵਜ੍ਹਾ ਨਹੀਂ ਸੀ ਰਹਿ ਗਈ। ਹੁਣ ਅਸੀਂ ਸੈਰ ਕਰਨ ਤੇ ਆਉਂਦੇ ਹਾਂ, ਸਾਰੇ ਲਾਗੇ ਬੰਨੇ ਦੇ ਸਾਰੇ ਆਉਂਦੇ ਹਾਂ, ਪਰ ਗੰਦਗੀ ਇੰਨੀ ਜ਼ਿਆਦਾ ਸੀ, ਅਸੀਂ ਸਫਾਈ ਕਰਾਈ ਪੂਰੀ। ਹੁਣ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇੱਥੇ ਸਾਨੂੰ ਪਾਰਕ ਵਗੈਰਾ ਬਣਾ ਕੇ ਦਿੱਤੀ ਜਾਏ, ਜਿਹੜੇ ਅਵਾਰਾ ਪਸ਼ੂ, ਅਵਾਰਾ ਆਵਾਜਾਈ ਵਾਲੇ ਲੋਕ ਇੱਥੇ ਕੋਈ ਨਾ ਆਵੇ, ਸਾਡੇ ਬੱਚੇ ਆਉਣ, ਅਸੀਂ ਸੈਰ ਕਰਨ ਆਈਏ, ਸਾਡੇ ਵਾਸਤੇ ਇਹ ਸਹੂਲਤ ਹੋਣੀ ਚਾਹੀਦੀ ਹੈ।